Guys, how are you? ਕੀ ਹਾਲ ਜੀ? ਅੱਜ ਗਾਇਸ, ਪਾਸਟਰ ਜੀ ਦੇ ਬਰਥਡੇ ਦੀਆਂ ਤਿਆਰੀਆਂ ਜਿਹੜੀਆਂ ਹੋ ਗਈਆਂ ਹੈ। ਤੇ ਸਿਸਟਰ ਸਲੋਮੀ, ਕਿੱਦਾਂ? ਠੀਕ ਠਾਕ? ਤਨਪ੍ਰੀਤ, ਹੈਲੋ। ਹਾਂਜੀ, ਸਾਰੇ ਕਿੱਦਾਂ, ਠੀਕ ਠਾਕ ਆ? ਓਕੇ ਜੀ। ਸੋ ਕੇਕ ਰੈਡੀ ਆ। ਹੈਪੀ ਬਰਥਡੇ ਟੂ you ਪਾਸ਼ੀ, ਬਹੁਤ ਬਹੁਤ ਮੁਬਾਰਕਾਂ ਜੀ ਜਨਮ ਦਿਨ ਦੀਆਂ।
ਸਰਵ ਸ਼ਕਤੀਮਾਨ ਸੈਨਾਵਾਂ ਦੇ ਯਹੋਵਾ ਪਰਮੇਸ਼ਵਰ ਜੀ, ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਪ੍ਰਭੂ ਅੱਜ ਦੇ ਦਿਨ ਦੇ ਲਈ। ਮੇਰੇ ਖੁਦਾਵੰਦ ਖੁਦਾ ਜੀ, ਤੁਹਾਡਾ ਧੰਨਵਾਦ ਕਰਦੇ ਮੇਰੇ ਖੁਦਾਵੰਦ ਖੁਦਾ ਜੀ। ਤੁਸੀਂ ਆਪਣੀ ਦਾਸੀ ਨੂੰ ਆਪਣੇ ਕੰਮਾਂ ਦੇ ਲਈ ਚੁਣਿਆ ਹੈ ਮੇਰੇ ਖੁਦਾਵੰਦ ਖੁਦਾ, ਔਰ ਇਸ ਧਰਤੀ ਤੇ ਆਪਣਾ ਮਕਸਦ ਦੇ ਕੇ ਭੇਜਿਆ ਮੇਰੇ ਖੁਦਾ। ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਪ੍ਰਭੂ। ਮੈਂ ਪ੍ਰਾਰਥਨਾ ਕਰਦੀ ਹਾਂ, ਆਪਣੀ ਦਾਸੀ ਨੂੰ ਆਪਣੇ ਭੈ ਵਿੱਚ ਰੱਖਿਓ ਮੇਰੇ ਖੁਦਾ। ਸਦਾ ਤੁਹਾਡਾ ਭੈ ਮੇਰੇ ਦਿਲ ਦੀ ਰਾਖੀ ਕਰੇ ਮੇਰੇ ਖੁਦਾ ਜੀ। ਔਰ ਮੇਰੇ ਖੁਦਾਵੰਦ ਖੁਦਾ, ਮੈਂ ਬੜੀ ਸ਼ੁਕਰਗੁਜ਼ਾਰ ਹਾਂ ਇਸ ਬਹੁਤ ਪਿਆਰ ਕਰਨ ਵਾਲੀ ਟੀਮ ਦੇਣ ਦੇ ਲਈ ਮੇਰੇ ਪਿਤਾ ਪਰਮੇਸ਼ਵਰ ਜੀ।
ਇਸ ਵਫਾਦਾਰਾਂ ਦੀ ਟੋਲੀ ਦੇ ਲਈ ਮੇਰੇ ਖੁਦਾਵੰਦ ਖੁਦਾ ਮੈਂ ਧੰਨਵਾਦ ਕਰਦੀ ਹਾਂ। ਮੇਰੇ ਖੁਦਾਵੰਦ ਖੁਦਾ ਜੀ, ਤੁਸੀਂ ਜਿੰਨੇ ਵੀ ਲੋਕ ਆਤਮਿਕ ਰੀਤੀ ਦੇ ਨਾਲ ਸਾਡੇ ਹਵਾਲੇ ਕੀਤੇ ਮੇਰੇ ਖੁਦਾ, ਮੈਂ ਧੰਨਵਾਦ ਕਰਦੀ ਹਾਂ ਪ੍ਰਭੂ, ਉਹਨਾਂ ਸਭਨਾਂ ਦੀ ਸੁੱਖ, ਸਲਾਮਤੀ, ਸ਼ਾਂਤੀ ਮੰਗਦੀ ਹਾਂ ਮੇਰੇ ਖੁਦਾ ਜੀ। ਪਿਆਰੇ ਪ੍ਰਭੂ ਜੀ, ਮੈਂ ਧੰਨਵਾਦ ਕਰਦੀ ਹਾਂ ਮੇਰੇ ਖੁਦਾ, ਤੁਸੀਂ ਸਾਨੂੰ ਚਰਵਾਹਿਆਂ ਦੇ ਵਾਂਗ ਖੜੇ ਕੀਤਾ ਮੇਰੇ ਖੁਦਾ ਜੀ। ਔਰ ਮੈਂ ਪ੍ਰਾਰਥਨਾ ਕਰਦੀ ਹਾਂ ਮੇਰੇ ਪ੍ਰਭੂ, ਇਸ ਕਲੀਸਿਆ ਦੇ ਉੱਤੇ ਸਦਾ ਤੁਹਾਡੀ ਕਿਰਪਾ ਤੇ ਬਰਕਤ ਬਣੀ ਰਵੇ ਮੇਰੇ ਪਿਤਾ ਪਰਮੇਸ਼ਵਰ। ਅਸੀਂ ਇਸ ਕਲੀਸਿਆ ਦੀ ਸੇਵਾ ਤੁਹਾਡੇ ਭੈ ਵਿੱਚ ਰਹਿ ਕੇ ਕਰੀਏ ਮੇਰੇ ਖੁਦਾਵੰਦ ਖੁਦਾ, ਤੁਹਾਡੇ ਵਚਨ ਦੇ ਅਨੁਸਾਰ ਕਰੀਏ ਮੇਰੇ ਖੁਦਾਵੰਦ ਖੁਦਾ ਜੀ। ਪਿਆਰੇ ਪ੍ਰਭੂ ਜੀ, ਅਸੀਂ ਧੰਨਵਾਦ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਵਰ ਜੀ, ਪੂਰੇ ਵੋਲੰਟੀਅਰਸ ਟੀਮ ਦੇ ਲਈ ਮੇਰੇ ਪ੍ਰਭੂ, ਕੋਇਰ ਦੇ ਲਈ ਮੇਰੇ ਖੁਦਾਵੰਦ ਖੁਦਾ ਜੀ, ਇੱਕ ਇੱਕ ਚਰਚ ਦੇ ਮੈਂਬਰ ਦੇ ਲਈ ਮੇਰੇ ਖੁਦਾਵੰਦ ਖੁਦਾ ਮੈਂ ਬੜੀ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ ਜੀ। ਤੁਸੀਂ ਉੱਤਮ ਲੋਕਾਂ ਨੂੰ ਕੱਢ ਕੇ ਮੇਰੇ ਪਿਤਾ ਪਰਮੇਸ਼ਵਰ ਓਪਨ ਡੋਰ ਚਰਚ ਦੇ ਵਿੱਚ ਸਥਾਪਿਤ ਕੀਤਾ ਹੈ ਮੇਰੇ ਖੁਦਾ, ਮੈਂ ਧੰਨਵਾਦ ਕਰਦੀ ਹਾਂ ਮੇਰੇ ਖੁਦਾ ਜੀ। ਪਿਆਰੇ ਪ੍ਰਭੂ, ਇੱਥੇ ਜਿੰਨੇ ਵੀ ਟੀਮ ਮੈਂਬਰਸ ਮੌਜੂਦ ਆ ਮੇਰੇ ਖੁਦਾ, ਮੈਂ ਪ੍ਰਾਰਥਨਾ ਕਰਦੀ ਹਾਂ ਇਹਨਾਂ ਦੇ ਘਰਾਂ ਨੂੰ ਬਰਕਤਾਂ ਨਾਲ ਭਰ, ਰੂਹ ਦਾ ਤਾਜ਼ਾ ਮਸਹ ਬਖਸ਼ੋ ਮੇਰੇ ਖੁਦਾਵੰਦ ਖੁਦਾ ਜੀ, ਔਰ ਆਪਣਾ ਗਿਆਨ, ਸਮਝ ਤੇ ਪ੍ਰਕਾਸ਼ ਦਾ ਆਤਮਾ ਦੇ ਕੇ ਸਾਨੂੰ ਇੱਕ ਇੱਕ ਨੂੰ ਆਪਣੀ ਮਹਿਮਾ ਦੇ ਲਈ ਇਸਤੇਮਾਲ ਕਰੋ ਮੇਰੇ ਖੁਦਾ ਜੀ। ਪ੍ਰਭੂ ਜੀ, ਇਹਨਾਂ ਨੇਮਤਾਂ ਲਈ ਵੀ ਅਸੀਂ ਧੰਨਵਾਦ ਕਰਦੇ ਹਾਂ ਮੇਰੇ ਖੁਦਾ ਜੀ। ਇਹਨਾਂ ਨੂੰ ਬਲੈਸ ਕਰੋ ਪ੍ਰਭੂ, ਜਿੰਨਿਆਂ ਨੇ ਤੁਹਾਡੇ ਤੇ ਆਸ ਲਾਈ ਆ ਮੇਰੇ ਖੁਦਾਵੰਦ ਖੁਦਾ, ਸਭਨਾਂ ਨੂੰ ਮੁਹੱਈਆ ਕਰਵਾਓ ਮੇਰੇ ਖੁਦਾ ਜੀ। ਸਾਡੀ ਦੁਆ ਨੂੰ ਸੁਣੋ ਪ੍ਰਭੂ ਯਿਸੂ ਜੀ ਦੇ ਨਾਮ 'ਚ ਪਿਤਾ ਪਰਮੇਸ਼ਵਰ ਜੀ ਕੋਲੋਂ ਮੰਗਦੇ ਹਾਂ, ਆਮੀਨ। ਚੱਕ ਕਰੀਏ ਫਿਰ। ਚਲੋ ਜੀ।